ਪੈ ਰਹੇ ਮੀਂਹ ਨੇ ਸਾਰਾ ਕੁਝ ਜਲ ਥਲ ਕਰਕੇ ਰੱਖ ਦਿੱਤਾ। ਇਹ ਤਸਵੀਰਾਂ ਮਾਝੇ ਦੇ ਵੱਡੇ ਸ਼ਹਿਰ ਗੁਰਦਾਸਪੁਰ ਦੀਆਂ ਆ, ਜਿੱਥੇ ਲਗਭਗ ਸਵੇਰ ਦੇ 6:30 ਤੋਂ ਪੈ ਰਿਹਾ ਮੀਂਹ, ਇਸ ਨੇ ਪੂਰਾ ਬਾਜ਼ਾਰ, ਪੂਰਾ ਸ਼ਹਿਰ ਜਲ ਥਲ ਕਰਤਾ ਆ। ਗੀਤਾ ਭਵਨ ਰੋਡ, ਬੀਜ ਮਾਰਕੀਟ, ਹਨੂਮਾਨ ਚੌਂਕ, ਅੰਡਰ ਬ੍ਰਿਜ, ਕਬੂਤਰੀ ਗੇਟ, ਸਦਰ ਬਾਜ਼ਾਰ, ਜੇਲ੍ਹ ਰੋਡ ਅਤੇ ਤਿਬੜੀ ਰੋਡ ਤੇ ਕਈ ਕੋਰਟਾਂ ਦੇ ਵਿੱਚ, ਜਿਹੜੇ ਕਚਹਿਰੀ ਕੋਰਟ ਆ, ਉਹਨਾਂ ਦੇ ਵਿੱਚ ਪਾਣੀ ਖੜਾ ਨਜ਼ਰ ਆ ਰਿਹਾ। ਫਿਲਹਾਲ ਅਜੇ ਨਿਕਾਸੀ ਨਹੀਂ ਹੋਈ ਔਰ ਕਈ ਸਰਕਾਰੀ ਇਮਾਰਤਾਂ ਜਿਹੜੀਆਂ ਨੇ, ਉਹ ਤਾਂ ਪੂਰੇ ਤਰੀਕੇ ਦੇ ਨਾਲ ਡੁੱਬੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਬਾਰਿਸ਼ ਜਿਹੜੀ ਹੈ, ਜੇਲ੍ਹ ਰੋਡ ਸਥਿਤ ਬਿਜਲੀ ਬੋਰਡ ਦੇ ਵਿੱਚ ਪਾਵਰ ਕਲੋਨੀ ਆ ਜਿਹੜੀ, ਕਹਿੰਦੇ ਵੀ ਉੱਥੇ ਵੀ ਪਾਣੀ ਭਰ ਗਿਆ ਆ ਔਰ ਇਸੇ ਕਰਕੇ ਨੁਕਸਾਨ ਕਾਫੀ ਹੋਇਆ ਆ। ਔਰ ਸਵੇਰੇ 5 ਤੋਂ ਲੈ ਕੇ, 5:30 ਤੋਂ ਲੈ ਕੇ 6:30 ਤਕਰੀਬਨ ਸ਼ੁਰੂ ਹੋਈ ਹੋਈ ਬਾਰਿਸ਼ ਜਿਹੜੀ ਆ, ਇਹ ਨੇ ਸਾਰਾ ਕੁਝ ਜਲ ਥਲ ਕਰਕੇ ਰੱਖ ਦਿੱਤਾ। ਤੁਹਾਡੇ ਸ਼ਹਿਰ ਦਾ ਕੀ ਹਾਲ ਹੈ, ਤੁਸੀਂ ਦੱਸ ਸਕਦੇ ਹੋ ਸਾਨੂੰ। ਪਰ ਆਹ ਤਸਵੀਰਾਂ ਦੇਖ ਕੇ ਤਾਂ ਤੁਹਾਨੂੰ ਲੱਗਦਾ ਹੋਵੇਗਾ ਕਿ ਇੰਨਾ ਮੀਂਹ ਪੈ ਕਿੱਥੇ ਗਿਆ। ਪਰ ਕਿਉਂਕਿ ਜਲੰਧਰ, ਕਪੂਰਥਲਾ ਵੀ ਇਸ ਸਮੇਂ ਥੋੜੀ ਥੋੜੀ ਬਾਰਿਸ਼ ਹੋ ਰਹੀ ਹੈ ਔਰ ਇਹ ਪਰ ਇੱਧਰ ਜ਼ਿਆਦਾ ਬਾਰਿਸ਼ ਹੋ ਰਹੀ ਹੈ ਔਰ ਇਹ ਪੂਰਾ ਸ਼ਹਿਰ ਜਿਹੜਾ ਆ, ਤੁਸੀਂ ਦੇਖੋ ਵੀ ਕਿੱਦਾਂ ਪਾਣੀ ਦੇ ਨਾਲ ਭਰਿਆ ਹੋਇਆ। ਬਾਜ਼ਾਰਾਂ ਤੋਂ ਲੈ ਕੇ ਸਰਕਾਰੀ ਇਮਾਰਤਾਂ, ਕੋਰਟ ਕੰਪਲੈਕਸ, ਜੇਲ੍ਹ ਰੋਡ, ਇੱਥੋਂ ਤੱਕ ਕਿ ਬਿਜਲੀ ਬੋਰਡ ਦਾ ਜਿਹੜਾ ਆਫਿਸ ਹੈ, ਉਹ ਵੀ ਪਾਣੀ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ। ਗੁਰਦਾਸਪੁਰ ਦੀਆਂ ਤਸਵੀਰਾਂ, ਜਿੱਥੇ ਕਿ ਤੁਸੀਂ ਦੇਖੋ ਵੀ ਕਿੱਡਾ ਕਿੱਡਾ ਪਾਣੀ ਭਰ ਗਿਆ ਆ ਔਰ ਇਹ ਸਵੇਰੇ 6:30 ਤੋਂ ਪੈ ਰਹੇ ਮੀਂਹ ਦਾ ਨਤੀਜਾ ਆ ਔਰ ਤਸਵੀਰ ਤੁਹਾਡੇ ਸਾਹਮਣੇ ਆ ਕਿ ਕਿੱਦਾਂ ਇੱਕਦਮ ਪਾਣੀ ਨੇ ਸਾਰਾ ਸ਼ਹਿਰ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਲਿਆ। ਹੋਰ ਤੁਹਾਡੇ ਏਰੀਆ ਦਾ ਕੀ ਹਾਲ ਆ, ਤੁਸੀਂ ਉਹ ਵੀ ਦੱਸ ਸਕਦੇ ਹੋ ਸਾਨੂੰ। ਅਸੀਂ ਉਹਦੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਵੀ ਇੰਨਾ ਪਾਣੀ ਖੜਾ ਆ ਜਾਂ ਫਿਰ ਤੁਹਾਡਾ ਬਚਾਅ ਆ। ਕਿਹੜੇ ਏਰੀਆ ਤੋਂ ਆਉਂਦੇ ਆ ਤੁਸੀਂ, ਕੀ ਹੋਰ ਮਾਝੇ ਦੇ ਏਰੀਆ ਦੇ ਉੱਤੇ ਵੀ ਇੰਨਾ ਪਾਣੀ ਪਿਆ? ਫਿਲਹਾਲ ਇਹ ਗੁਰਦਾਸਪੁਰ ਸ਼ਹਿਰ ਦੀਆਂ ਤਸਵੀਰਾਂ, ਜਿੱਥੇ ਕਿ ਪੂਰੇ ਸ਼ਹਿਰ ਦੇ ਵਿੱਚ ਪਾਣੀ ਨੇ ਕਹਿਰ ਮਚਾਇਆ ਹੋਇਆ। ਸਵੇਰੇ ਜਿਹੜਾ 6:30 ਦਾ ਪਿਆ ਹੋਇਆ ਮੀਂਹ, ਉਹਨੇ ਕਹਿੰਦੇ ਡੇਢ ਕੁ ਘੰਟਾ ਇਹ ਮੀਂਹ ਪਿਆ ਆ, ਬਹੁਤ ਤੇਜ਼ ਪਿਆ, ਜਿਸ ਕਰਕੇ ਉਸ ਤੋਂ ਬਾਅਦ ਪੂਰਾ ਸ਼ਹਿਰ ਜਲ ਦੇ ਅੰਦਰ ਨਜ਼ਰ ਆ ਰਿਹਾ। ਗੁਰਦਾਸਪੁਰ ਹੈ, ਮਾਝੇ ਦਾ ਵੱਡਾ ਸ਼ਹਿਰ ਹੈ ਔਰ ਤੁਸੀਂ ਵੀ ਦੱਸ ਸਕਦੇ ਹੋ ਵੀ ਤੁਹਾਡੇ ਏਰੀਏ ਦਾ ਕੀ ਹਾਲ ਹੈ। ਫਿਲਹਾਲ ਗੱਲਾਂ ਬਾਤਾਂ ਵੀ ਹੋਈਆਂ ਉੱਥੋਂ ਦੇ ਲੋਕਾਂ ਦੇ ਨਾਲ, ਵਾਸੀਆਂ ਦੇ ਨਾਲ, ਉਹ ਵੀ ਤੁਹਾਨੂੰ ਸੁਣਾਉਂਦੇ ਆ ਵੀ ਉਹ ਕੀ ਕਹਿੰਦੇ ਆ ਵੀ ਕਿਵੇਂ ਜਿਹੜਾ ਇੰਨਾ ਪਾਣੀ ਜਿਹੜਾ ਆ ਉਹਨਾਂ ਦੇ ਸ਼ਹਿਰ ਦੇ ਅੰਦਰ ਭਰ ਗਿਆ ਔਰ ਕਿੱਦਾਂ ਇਹ ਜਲ ਥਲ ਹੋਈ ਹੈ। ਮੀਂਹ ਦਾ ਜਿਹੜਾ ਪਾਣੀ ਹੈ, ਸਾਰਾ ਸ਼ਹਿਰ ਆਪਣੀ ਲਪੇਟ ਦੇ ਵਿੱਚ ਲੈ ਕੇ ਬੈਠਾ ਆ। ਔਰ ਇੱਕ ਤਰੀਕੇ ਦੇ ਨਾਲ ਇਹ ਤੇ ਹੈ ਵੀ ਜਿਨ੍ਹਾਂ ਸ਼ਹਿਰਾਂ 'ਚ ਪਾਣੀ ਭਰਦਾ ਆ, ਇਹਦਾ ਡਰੇਨੇਜ ਸਿਸਟਮ ਜਿਹੜਾ ਆ ਪੂਰੇ ਤਰੀਕੇ ਨਾਲ ਤੰਦਰੁਸਤ ਨਹੀਂ ਆ, ਬਿਮਾਰੀਆਂ ਦਾ ਘਰ ਹੈ। ਬਰਸਾਤਾਂ ਹਰ ਸਾਲ ਹੋਣੀਆਂ, ਸਰਕਾਰਾਂ ਨੂੰ ਇਹਦੇ ਤੇ ਕੁਝ ਕਰਨਾ ਚਾਹੀਦਾ। ਗੱਲਬਾਤ ਜਿਹੜੀ ਹੋਈ ਆ, ਉਹ ਵੀ ਸੁਣਾਉਂਦੇ ਹਾਂ।
ਸਾਡੀ ਇੱਥੇ ਆਪਣੀ ਕੋਰਟ ਹੈਗੀ ਹੈ, ਵਿਸ਼ਵਕਰਮਾ ਕੰਪਿਊਟਰ ਵਰਲਡ।
ਤੇ ਰਾਤ ਨੂੰ ਬਾਰਿਸ਼ ਹੋਈ ਹੈ, ਪਾਣੀ ਇਕੱਠਾ ਹੋ ਗਿਆ, ਬਲੋਕ ਹੋ ਗਿਆ ਵਾ, ਦੁਕਾਨ ਦੇ ਅੰਦਰ ਪਾਣੀ ਗਿਆ ਵਾ। ਉੱਧਰ ਸਾਡੀ ਫਰਨੀਚਰ ਦੀ ਦੁਕਾਨ ਹੈਗੀ ਹੈ, ਫਰਨੀਚਰ ਦਾ ਕੰਮ ਚੱਲਦਾ ਪਿਆ ਵਾ ਤੇ ਰਸੋਈ ਸਾਡੀ ਵੀ ਫਿਟਿੰਗ ਹੁੰਦੀ ਸੀ। ਘੱਟੋ ਘੱਟ 12 13 ਪਲਾਈਆਂ ਵਾ, ਮੈਕਾ ਸੀ, ਸਾਰਾ ਸਾਡਾ ਖਰਾਬ ਹੋ ਗਿਆ ਸਰ। ਤੇ ਤੁਸੀਂ ਵੇਖ ਸਕਦੇ ਹੋ ਸਰ, ਇਹ ਪਾਣੀ ਘੱਟੋ ਘੱਟ 3 ਤੋਂ 4 ਫੁੱਟ ਦਾ ਪਾਣੀ ਸੀ ਸਰ। ਸਾਡਾ ਜਿਹੜਾ ਮੋਬਾਈਲ ਅਸੈਸਰੀ ਦਾ ਨੁਕਸਾਨ ਹੈਗਾ ਵਾ, ਉਹ 30-35 ਹਜ਼ਾਰ ਨੁਕਸਾਨ ਹੋ ਗਿਆ ਸੀ ਸਰ। ਤੇ ਸਾਡੇ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਫਿਟਿੰਗ ਹੁੰਦੀ ਪਈ ਸੀ ਦੂਜੀ ਦੁਕਾਨ ਤੇ, ਦੁਕਾਨ ਖਾਲੀ ਹੈਗੀ ਆ, ਉੱਥੇ ਕਿਚਨ ਦੀ ਫਿਟਿੰਗ ਕਰਾਉਣ ਲੱਗਿਆ ਸਰ। ਤੇ ਸਾਰੀਆਂ ਸਾਡੀਆਂ ਪਲਾਈਆਂ ਖਰਾਬ ਹੋ ਗਈਆਂ ਸਰ ਸਾਰੀਆਂ।
ਸਾਡੀ ਪਿੱਪਲ ਵਾਲੀ ਸ਼ੋਪ ਆ ਸਰ। ਇਹ ਤਾਂ ਜਦੋਂ ਵੀ ਪਾਣੀ ਆਉਂਦਾ ਨਾ, ਮੇਰਾ ਨਾਂ ਜੋਨੀ ਹੈ ਜੀ। ਤੇ ਜਦੋਂ ਵੀ ਕੰਮ ਤੇ ਆਈਦਾ, ਉਦੋਂ ਪਾਣੀ ਹੁੰਦਾ, ਛੁੱਟੀ ਹੋ ਜਾਂਦੀ ਆ ਤੇ ਅਸੀਂ ਉਹੀ ਦਿਹਾੜੀ ਲਾ ਕੇ ਖਾਣੀ ਹੁੰਦੀ ਆ। ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਦੁਕਾਨ ਨਾ ਖੋਲੇ ਤੇ ਫਿਰ ਫਾਇਦਾ ਕੀ? ਸਾਡਾ ਜੇ ਪਾਣੀ ਨਿਕਲੇਗਾ ਤੇ ਫਿਰ ਹੀ ਸਾਡੀ ਦਿਹਾੜੀ ਲੱਗੇਗੀ, ਤੇ ਜੇ ਦਿਹਾੜੀ ਨਾ ਲੱਗੇਗੀ ਤਾਂ ਅਸੀਂ ਕਿੱਥੋਂ ਖਾਵਾਂਗੇ? ਤੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ। ਇਹ ਕਹਿਣ ਦੀਆਂ ਗੱਲਾਂ ਸਰ, ਜੇ ਹੋਏਗਾ ਤੇ ਫੇਰ ਪਾਣੀ ਨਿਕਲ ਜਾਂਦਾ, ਨਹੀਂ ਤੇ ਇਦਾਂ ਹੀ ਰਹਿਣਾ। ਆਪਾਂ ਥੋੜਾ ਬਹੁਤਾ ਪਾਣੀ ਦਾ ਤੇ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ। ਹਜੇ ਵੇਖੋ, ਬਾਰਿਸ਼ 2 ਘੰਟੇ ਹੀ ਪਈ ਆ, ਜੇ ਜ਼ਿਆਦਾ ਚਿਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ, ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਵੜ ਗਿਆ, ਸਭ ਕੁਝ ਖਰਾਬ ਹੋ ਗਿਆ, ਸੌਦਾ ਸਾਰਾ ਜਿੰਨਾ ਵੀ ਪਿਆ ਦਾ ਸੀ।
ਮੈਂ ਰਿਸ਼ੀਕਾਂਤ ਸਰ, ਮਾਰਕੀਟ ਬਾਟਾ ਚੌਂਕ ਦੇ ਵਿੱਚ ਖੜੇ ਆ ਸਰ। ਇੱਥੇ ਮੇਰੀ ਸ਼ੋਪ ਵੀ ਹੈਗੀ ਆ। ਸ਼ੋਪ ਤੇ ਸਰ ਬਾਰਿਸ਼ ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ। ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ ਬਾਰਿਸ਼ ਹੋਈ ਸੀ ਤੇ ਸ਼ਹਿਰ ਗੁਰਦਾਸਪੁਰ ਮੇਰੇ ਹਿਸਾਬ ਨਾਲ ਅੱਧਾ ਡੁੱਬ ਗਿਆ ਵਾ। ਪਾਣੀ ਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਸਰ। ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ, ਉਹ ਭਾਵੇਂ ਮਿਸ਼ਨ ਕੰਪਾਊਂਡ ਵਾਲਾ ਨਾਲਾ ਵਾ, ਭਾਵੇਂ ਬਾਹਰ ਵਾਲਾ ਨਾਲਾ ਵਾ, ਭਾਵੇਂ ਉਹ ਮਿਹਰਚੰਦ ਰੋਡ ਵਾਲਾ ਨਾਲਾ ਵਾ, ਕਿਸੇ ਬੰਨੇ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ, ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ। ਤੁਸੀਂ ਦੇਖ ਰਹੇ ਹੋ 9 ਵੱਜ ਗਿਆ, ਨੀਅਰ ਅਬਾਊਟ 9, 9:15 ਵਜੇ ਵੱਜ ਗਿਆ। ਬਾਰਿਸ਼ ਸਵੇਰੇ 5 ਵਜੇ ਤੋਂ ਲੈ ਕੇ ਤੇ 6 ਵਜੇ ਤੱਕ ਬਾਰਿਸ਼ ਹੋਈ ਆ, ਪਰ ਪਾਣੀ ਉਸੇ ਤਰ੍ਹਾਂ ਹੀ ਆ, ਕਿਸੇ ਬੰਨੇ ਨਿਕਾਸ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਮਾਰਕੀਟ A to Z sorry main market ਆ ਸ਼ਹਿਰ ਗੁਰਦਾਸਪੁਰ ਦੀ। ਬਾਟਾ ਚੌਂਕ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ, ਕਿਉਂਕਿ ਪਾਣੀ ਸਰ ਇੰਨਾ ਨਾ ਵਾ ਤੇ ਸਾਡੇ ਕੋਲ ਆਪਣਾ ਆਪੇ ਹੀ ਨਹੀਂ ਸਰ ਖਲੋਤਾ ਜਾਂਦਾ ਪਿਆ, ਕਸਟਮਰ ਕਿੱਥੋਂ ਆਣਗੇ? ਅਸੀਂ ਦੇਖ ਰਹੇ ਹਾਂ ਸਰ, ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ, ਆਪਣੇ ਬੱਚੇ ਜਿਹੜੇ ਆ ਆਪਣੇ ਸਕੂਲ ਉਹਨਾਂ ਨੂੰ ਜਾ ਰਹੇ ਆ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ। ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਹਾਂ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ। ਦੁਕਾਨਦਾਰਾਂ ਲਈ ਸਰ ਹੈਂਡ ਟੂ ਮਾਊਥ ਹੈਗੇ ਆ, ਦੁਕਾਨਾਂ ਬੰਦ ਰਹੇਗੀਆਂ ਤੇ ਸਰ।